ਸਾਊਥ ਆਸਟ੍ਰੇਲੀਆ ਦੇ ਐਡੀਲੇਡ ਸ਼ਹਿਰ ਤੋਂ 150 ਕਿਲੋਮੀਟਰ ਨਾਰਥ ਵੱਲ ਆਸਟ੍ਰੇਲੀਆ ਦੀ ਵੀਟ ਬੈਲਟ ਵਿੱਚ ਪੈਂਦਾ ਵਾ ਇੱਕ ਛੋਟਾ ਜਿਹਾ ਪਿੰਡ snow town. Snow town south Australia ਦੇ ਇਦਾਂ ਦੇ ਹਿੱਸੇ ਦੇ ਵਿੱਚ ਪੈਂਦਾ ਵਾ ਜੋ ਸਰਕਾਰਾਂ ਵੱਲੋਂ ਇਗਨੋਰ ਕਰ ਦਿੱਤਾ ਗਿਆ, ਤੇ ਅੱਜ ਵੀ ਐਡੀਲੇਡ ਸ਼ਹਿਰ ਦੇ ਨਾਰਥ ਵਿੱਚ ਪੈਂਦੇ ਜ਼ਿਆਦਾਤਰ ਸਬਰਬਾਂ ਵਿੱਚ ਅਨਇੰਪਲੋਇਮੈਂਟ, ਕ੍ਰਾਈਮ ਰੇਟ ਤੇ ਡਰੱਗ ਯੂਜ਼ ਬਹੁਤ ਜ਼ਿਆਦਾ ਵਾ। 1999 ਵਿੱਚ ਸਾਊਥ ਆਸਟ੍ਰੇਲੀਆ ਪੁਲਿਸ ਦੇ ਕੁਝ ਇਨਵੈਸਟੀਗੇਟਰ ਐਲਿਜ਼ਬੈਥ ਹੇਡਨ ਨਾਮ ਦੀ ਇੱਕ ਔਰਤ ਦੀ ਗੁੰਮਸ਼ੁਦਗੀ ਦੀ ਇਨਵੈਸਟੀਗੇਸ਼ਨ ਕਰਦੇ ਸੀ। ਇਹ ਇਨਵੈਸਟੀਗੇਸ਼ਨ ਇੱਕ ਸਾਲ ਚੱਲੀ ਤੇ ਇਹ ਇਨਵੈਸਟੀਗੇਸ਼ਨ ਮੁੱਕਦੀ ਆ ਐਡੀਲੇਡ ਤੋਂ 150 ਕਿਲੋਮੀਟਰ ਦੂਰ ਇਸੇ ਹੀ ਛੋਟੇ ਜਿਹੇ ਟਾਊਨ ਸਨੋ ਟਾਊਨ ਦੇ ਵਿੱਚ। ਪੁਲਿਸ 20 ਮਈ 1999 ਨੂੰ ਪਹੁੰਚਦੀ ਆ ਸਨੋ ਟਾਊਨ ਇੱਕ ਬੰਦ ਪਈ ਬਿਲਡਿੰਗ ਦੀ ਛਾਣਬੀਨ ਕਰਨ। ਇਹ ਬਿਲਡਿੰਗ ਕਿਸੇ ਟਾਈਮ ਤੇ ਇੱਕ ਬੈਂਕ ਹੁੰਦੀ ਸੀ ਜੋ ਹੁਣ ਬੰਦ ਹੋ ਚੁੱਕੀ ਸੀ। ਪੁਲਿਸ ਨੂੰ ਮਿਲੀ ਜਾਣਕਾਰੀ ਉੱਪਰ ਕੰਮ ਕਰਦਿਆਂ ਇਨਵੈਸਟੀਗੇਟਰਸ ਇਸ ਬਿਲਡਿੰਗ ਦਾ ਦਰਵਾਜ਼ਾ ਖੋਲ੍ਹ ਕੇ ਅੰਦਰ ਜਾਂਦੇ ਆ ਤੇ ਅੰਦਰ ਹੁੰਦਾ ਆ ਇੱਕ ਬੈਂਕ ਵਾਲਟ। ਬੈਂਕ ਵਿੱਚ ਬਣੇ ਇਸ ਵਾਲਟ ਤੇ ਭਾਰੀ ਭਰਕਮ ਸਟੀਲ ਦਾ ਦਰਵਾਜ਼ਾ ਲੱਗਾ ਹੁੰਦਾ ਵਾ, ਜਿਹਨੂੰ ਪੁਲਿਸ ਵੱਲੋਂ ਖੋਲ੍ਹਿਆ ਜਾਂਦਾ। ਜੋ ਵਾਲਟ ਕਿਸੇ ਟਾਈਮ ਬੈਂਕ ਵੱਲੋਂ ਕੈਸ਼ ਰੱਖਣ ਲਈ ਵਰਤਿਆ ਜਾਂਦਾ ਸੀ, ਉੱਥੇ ਪੁਲਿਸ ਨੂੰ ਮਿਲਦੇ ਆ 6 ਪਲਾਸਟਿਕ ਦੇ ਬੈਰਲ। ਜਦੋਂ ਇਹਨਾਂ ਬੈਰਲਾਂ ਉੱਪਰੋਂ ਢੱਕਣ ਚੁੱਕੇ ਗਏ ਤੇ ਵਿੱਚੋਂ ਨਿਕਲੀਆਂ ਐਸਿਡ ਵਿੱਚ ਡੁਬੋ ਕੇ ਰੱਖੀਆਂ ਗਈਆਂ 8 ਲਾਸ਼ਾਂ। ਐਡੀਲੇਡ ਦੀ ਇੱਕ ਬੜੀ ਹੀ ਸ਼ਾਂਤ ਤੇ ਇੱਕ ਸੁਸਤ ਸਿਟੀ ਹੋਣ ਦੀ ਰੈਪੂਟੇਸ਼ਨ ਬਣੀ ਆ ਸਾਰੇ ਆਸਟ੍ਰੇਲੀਆ ਦੇ ਵਿੱਚ, ਤੇ ਐਡੀਲੇਡ ਨੂੰ ਸਿਟੀ ਆਫ ਚਰਚਿਸ ਵੀ ਕਿਹਾ ਜਾਂਦਾ। ਜਦੋਂ ਇਸ ਸ਼ਹਿਰ ਦੀ ਨੀਂਹ ਰੱਖੀ ਗਈ ਸੀ 1837 ਵਿੱਚ, ਆਈਡੀਆ ਹੀ ਇੱਕ ਇੱਦਾਂ ਦੀ ਕਮਿਊਨਿਟੀ ਬਣਾਉਣਾ ਜਿੱਥੇ ਕ੍ਰਾਈਮ ਬਿਲਕੁਲ ਨਾ ਹੋਵੇ, ਤੇ ਇਸੇ ਕਰਕੇ ਐਡੀਲੇਡ ਵਿੱਚ ਸ਼ੁਰੂਆਤੀ ਦਿਨਾਂ ਵਿੱਚ ਕੋਈ ਜੇਲ੍ਹ ਵੀ ਨਹੀਂ ਬਣਾਈ ਗਈ ਤੇ ਇੱਥੇ ਆ ਕੇ ਵਸਣ ਵਾਲੇ ਜ਼ਿਆਦਾਤਰ ਲੋਕ ਬ੍ਰਿਟਿਸ਼ ਸੁਸਾਇਟੀ ਦੀ ਅਪਰ ਕਲਾਸ ਵਿੱਚੋਂ ਆਉਂਦੇ ਸੀ। ਪਰ ਬੜੇ ਹੀ ਮਸ਼ਹੂਰ ਆਥਰ ਸਲਮਾਨ ਰਸ਼ਦੀ ਨੇ ਆਪਣੀ 1980 ਵਿੱਚ ਐਡੀਲੇਡ ਗੇੜੀ ਦੌਰਾਨ ਐਡੀਲੇਡ ਸ਼ਹਿਰ ਨੂੰ ਸਟੀਫਨ ਕਿੰਗ ਦੇ ਕਿਸੇ ਕ੍ਰਾਈਮ ਨਾਵਲ ਵਿੱਚੋਂ ਬਾਹਰ ਆਏ ਸ਼ਹਿਰ ਵਰਗਾ ਦੱਸਿਆ, ਜੋ ਉੱਪਰੋਂ ਤੇ ਬਹੁਤ ਸ਼ਾਂਤ ਨਜ਼ਰ ਆਉਂਦਾ ਪਰ ਅੰਦਰੋਂ ਅੰਦਰ ਇੱਥੇ ਕੀ ਚੱਲਦਾ ਵਾ ਉਹਦਾ ਪਤਾ ਉਦੋਂ ਲੱਗਦਾ ਜਦੋਂ ਬਹੁਤ ਦੇਰ ਹੋ ਚੁੱਕੀ ਹੁੰਦੀ ਹੈ। ਇੱਦਾਂ ਦੇ ਹੀ ਇੱਕ ਕੇਸ ਤੇ ਮੈਂ ਇੱਕ ਵੀਡੀਓ ਬਣਾ ਚੁੱਕਿਆ ਵਾਂ ਜੋ ਬਿਆਨ ਕਰਦੀ ਆ ਐਡੀਲੇਡ ਵਿੱਚੋਂ 1966 ਵਿੱਚ ਲਾਪਤਾ ਹੋਏ 3 ਬੱਚਿਆਂ ਦੀ ਕਹਾਣੀ। ਤੇ ਜਿਹੜਾ ਕੇਸ ਤੁਹਾਨੂੰ ਮੈਂ ਅੱਜ ਦੱਸਣ ਲੱਗਾ ਵਾਂ, ਇਹਦੀਆਂ ਡਿਟੇਲਸ ਕੁਛ ਇੱਦਾਂ ਦੀਆਂ ਵਾਂ ਜੋ ਡਿਸਟਰਬ ਕਰ ਸਕਦੀਆਂ, ਇਸ ਕਰਕੇ ਕੰਟੈਂਟ ਵਾਰਨਿੰਗ ਦੇਣੀ ਇੱਥੇ ਜ਼ਰੂਰੀ ਆ। ਸਨੋ ਟਾਊਨ ਵਿੱਚ ਲਾਸ਼ਾਂ ਮਿਲਦੀਆਂ ਵਾ ਮਈ 1999 ਦੇ ਵਿੱਚ, ਪਰ ਇਸ ਤੋਂ 5 ਸਾਲ ਪਹਿਲਾਂ 1994 ਵਿੱਚ ਸਨੋ ਟਾਊਨ ਤੇ ਐਡੀਲੇਡ ਦੇ ਵਿਚਕਾਰ ਪੈਂਦੇ ਇੱਕ ਪੇਂਡੂ ਇਲਾਕੇ ਲੋਅਰ ਲਾਈਟ ਵਿੱਚ ਦੋ ਕਿਸਾਨ ਆਪਣੇ ਖੇਤ ਵਿੱਚ ਕੰਮ ਕਰਦੇ ਸੀ, ਜਦੋਂ ਅਚਾਨਕ ਉਹਨਾਂ ਦੀ ਨਜ਼ਰ ਪੈਂਦੀ ਆ ਇੱਕ ਮਨੁੱਖੀ ਪਿੰਜਰ ਉੱਤੇ। ਉਸ ਟਾਈਮ ਐਡੀਲੇਡ ਵਿੱਚ ਦੁਬਾਰਾ ਇੱਕ ਖੌਫ ਦਾ ਮਾਹੌਲ ਪੈਦਾ ਹੋ ਜਾਂਦਾ ਕਿ ਹੋਰ ਕਿੰਨੀਆਂ ਲਾਸ਼ਾਂ ਮਿਲਣਗੀਆਂ ਇਸ ਲਾਸ਼ ਤੋਂ ਬਾਅਦ, ਕਿਉਂਕਿ ਐਡੀਲੇਡ ਸ਼ਹਿਰ ਦੀ ਸੀਰੀਅਲ ਕਿਲਿੰਗਸ ਦੀ ਹਿਸਟਰੀ ਕੁਛ ਇੱਦਾਂ ਦੀ ਆ ਜਿਹਦੇ ਕਰਕੇ ਲੋਕਾਂ ਵਿੱਚ ਇੱਕ ਡਰ ਬਣ ਜਾਂਦਾ ਵਾ ਕਿ ਕਿਤੇ ਕੋਈ ਹੋਰ ਸੀਰੀਅਲ ਕਿਲਰ ਦਾ ਕੇਸ ਤੇ ਨਹੀਂ ਸਾਹਮਣੇ ਆ ਗਿਆ। ਪਰ ਉਦੋਂ ਪੁਲਿਸ ਨੂੰ ਇਸ ਕੇਸ ਨਾਲ ਸੰਬੰਧਿਤ ਹੋਰ ਕੋਈ ਲਾਸ਼ ਨਹੀਂ ਮਿਲੀ ਤੇ ਨਾ ਹੀ ਇਸ ਮਨੁੱਖ ਦੀ ਸ਼ਨਾਖਤ ਹੋ ਸਕੀ। ਪਰ 5 ਸਾਲ ਬਾਅਦ ਜਦੋਂ 1999 ਵਿੱਚ ਸਨੋ ਟਾਊਨ ਵਿੱਚ ਲਾਸ਼ਾਂ ਮਿਲਣ ਦਾ ਕੇਸ ਸਾਹਮਣੇ ਆਇਆ, ਉਦੋਂ ਇਸ 1994 ਵਿੱਚ ਮਿਲੇ ਹਿਊਮਨ ਰਿਮੇਨਸ ਵਾਲਾ ਕੇਸ ਵੀ ਸੁਲਝ ਜਾਂਦਾ, ਜਿਹਦੇ ਬਾਰੇ ਮੈਂ ਅੱਗੇ ਗੱਲ ਕਰੂੰਗਾ। ਸਨੋ ਟਾਊਨ ਵਿੱਚ 20 ਮਈ 1999 ਨੂੰ ਪੁਲਿਸ ਬੰਦ ਹੋ ਚੁੱਕੀ ਬੈਂਕ ਦੀ ਬਿਲਡਿੰਗ ਵਿੱਚ ਅੱਠ ਲੋਕਾਂ ਦੀਆਂ ਲਾਸ਼ਾਂ ਬਰਾਮਦ ਕਰਦੀ ਆ। ਇਸ ਤੋਂ ਇੱਕ ਦਿਨ ਬਾਅਦ ਹੀ ਐਡੀਲੇਡ ਦੇ ਤਿੰਨ ਸਬਰਬ ਸਮਿਥਫੀਲਡ ਪਲੇਨਸ, ਐਲਿਜ਼ਾਬੈਥ ਗਰੋਵ ਤੇ ਕ੍ਰੇਗਮੋਰ ਵਿੱਚ ਛਾਪੇਮਾਰੀ ਕਰਕੇ 32 ਸਾਲਾ ਜੌਨ ਬੰਟਿੰਗ, 27 ਸਾਲਾ ਰਾਬਰਟ ਵੈਗਨਰ ਤੇ 40 ਸਾਲਾ ਮਾਰਕ ਹੇਡਨ ਨੂੰ ਗ੍ਰਿਫਤਾਰ ਕੀਤਾ ਜਾਂਦਾ। ਤੇ ਜਿਹੜੀ ਔਰਤ ਐਲਿਜ਼ਾਬੈਥ ਹੇਡਨ ਦੀ ਗੁੰਮਸ਼ੁਦਗੀ ਦੀ ਇਨਵੈਸਟੀਗੇਸ਼ਨ ਕਰਦੇ ਕਰਦੇ ਪੁਲਿਸ ਸਨੋ ਟਾਊਨ ਪਹੁੰਚੀ ਹੁੰਦੀ ਆ, ਉਹ ਇਹਨਾਂ ਵਿੱਚੋਂ ਹੀ ਗ੍ਰਿਫਤਾਰ ਮਾਰਕ ਹੇਡਨ ਦੀ ਘਰਵਾਲੀ ਹੁੰਦੀ ਆ। ਪੁਲਿਸ ਇਸ ਕੇਸ ਦੇ ਵਿੱਚ ਹੁਣ ਤੱਕ ਤਿੰਨ ਜਣਿਆਂ ਨੂੰ ਅਰੈਸਟ ਕਰ ਚੁੱਕੀ ਸੀ ਤੇ 2 ਜੂਨ 1999 ਨੂੰ ਇੱਕ ਸਪੈਸ਼ਲ ਟਾਸਕ ਫੋਰਸ ਚੌਥਾ ਬੰਦਾ ਅਰੈਸਟ ਕਰਦੀ ਆ, ਜਿਹਦਾ ਨਾਮ ਹੁੰਦਾ ਵਾ ਜੇਮ ਵਲਾਸਾਕਿਸ। ਤੇ ਗ੍ਰਿਫਤਾਰ ਕੀਤੇ ਗਏ ਇਹ ਚਾਰੋਂ ਲੋਕ ਆਪਸ ਵਿੱਚ ਜਾਣ ਪਛਾਣ ਦੇ ਹੁੰਦੇ ਆ। ਮਾਸਟਰਮਾਈਂਡ ਹੁੰਦਾ ਆ ਜੌਨ ਬੰਟਿੰਗ, ਜੋ ਹਰ ਇੱਕ ਕਤਲ ਦੇ ਵਿੱਚ ਇਨਵੋਲਵ ਹੁੰਦਾ ਵਾ, ਪਰ ਬਾਕੀ ਤਿੰਨ ਦੀ ਹਿੱਸੇਦਾਰੀ ਕੁਝ ਵਾਰਦਾਤਾਂ ਵਿੱਚ ਹੁੰਦੀ ਆ ਤੇ ਕੁਝ ਵਿੱਚ ਨਹੀਂ। ਐਡੀਲੇਡ ਦੇ ਨਾਲ ਨਾਲ ਸਾਰਾ ਦਾ ਸਾਰਾ ਆਸਟ੍ਰੇਲੀਆ ਸ਼ਾਮ ਦੀਆਂ 6 ਵਜੇ ਦੀਆਂ ਖਬਰਾਂ ਵੇਖਣ ਦੇ ਲਈ ਟੀਵੀ ਅੱਗੇ ਜੁੜ ਕੇ ਬੈਠ ਜਾਂਦਾ ਤੇ ਲੋਕਾਂ ਨੂੰ ਵੇਟ ਹੁੰਦੀ ਸੀ ਕੋਈ ਇੱਦਾਂ ਦੀ ਨਵੀਂ ਡਿਟੇਲ ਦੀ ਜੋ ਇਸ ਕੇਸ ਨੂੰ ਇੱਕ ਨਵਾਂ ਮੋੜ ਦੇਵੇ। ਇਹਨਾਂ ਚਾਰੇ ਲੋਕਾਂ ਦੀ ਗ੍ਰਿਫਤਾਰੀ ਤੋਂ ਬਾਅਦ ਪੁਲਿਸ ਇਹਨਾਂ ਦੇ ਘਰਾਂ ਦੀ ਤਲਾਸ਼ੀ ਲੈਂਦੀ ਆ, ਕਿਉਂਕਿ ਉਹਨਾਂ ਨੂੰ ਸ਼ੱਕ ਸੀ ਕਿ ਹੋ ਸਕਦਾ ਵਾ ਹੋਰ ਵੀ ਡੈੱਡ ਬਾਡੀਜ਼ ਹੱਲੇ ਰਿਕਵਰ ਹੋਣ। ਪੁਲਿਸ ਨੇ ਸਨਿਫਰ ਡੌਗ ਵਰਤਣ ਦੀ ਜਗ੍ਹਾ ਇੱਕ ਨਵੀਂ ਟੈਕਨੋਲੋਜੀ ਦੀ ਵਰਤੋਂ ਕੀਤੀ, ਜੋ ਜ਼ਮੀਨ ਹੇਠਾਂ ਦੱਬੀਆਂ ਚੀਜ਼ਾਂ ਨੂੰ ਇੱਕ ਰਡਾਰ ਦੇ ਥਰੂ ਸਕੈਨ ਕਰਕੇ ਦੱਸ ਦਿੰਦੀ ਸੀ ਕਿ ਜ਼ਮੀਨ ਦੇ ਥੱਲੇ ਕੁਝ ਦੱਬਿਆ ਹੋ ਸਕਦਾ। ਇਸ ਮਸ਼ੀਨ ਦਾ ਇਸਤੇਮਾਲ ਇੰਗਲੈਂਡ ਵਿੱਚ ਇੱਕ ਇੱਦਾਂ ਦੇ ਹੀ ਕੇਸ ਦੇ ਵਿੱਚ ਹੋ ਚੁੱਕਿਆ ਹੁੰਦਾ। 23 ਜੂਨ 1999 ਨੂੰ ਪੁਲਿਸ ਇਹ ਮਸ਼ੀਨ ਲੈ ਕੇ ਪਹੁੰਚਦੀ ਆ address 203 Waterloo Corner Road, Salisbury North suburb ਦੇ ਵਿੱਚ ਤੇ ਇੱਕ ਘਰ ਦੀ ਤਲਾਸ਼ੀ ਲਈ ਜਾਂਦੀ ਆ ਜਿੱਥੇ ਜੌਨ ਬੰਟਿੰਗ ਕੁਝ ਟਾਈਮ ਪਹਿਲਾਂ ਰਿਹਾ ਹੁੰਦਾ। ਇਸ ਘਰ ਦੇ ਪਿੱਛੇ ਮਸ਼ੀਨ ਦੀ ਵਰਤੋਂ ਨਾਲ ਇੱਕ ਕੰਕਰੀਟ ਸਲੈਬ ਦੇ ਥੱਲੇ ਕੁਝ ਦੱਬੇ ਹੋਣ ਦੇ ਸੰਕੇਤ ਮਿਲਦੇ ਆ। ਪੁਲਿਸ ਵੱਲੋਂ ਕੰਕਰੀਟ ਦੀ ਸਲੈਬ ਨੂੰ ਪੁੱਟ ਕੇ ਜ਼ਮੀਨ ਵਿੱਚ ਖੁਦਾਈ ਸ਼ੁਰੂ ਕੀਤੀ ਜਾਂਦੀ ਆ। 2 ਮੀਟਰ ਖੁਦਾਈ ਕਰਨ ਤੋਂ ਬਾਅਦ ਥੱਲੋਂ ਨਿਕਲਦੇ ਆ ਦੋ ਪਲਾਸਟਿਕ ਦੇ ਬੈਗ, ਜਿਨ੍ਹਾਂ ਦੇ ਵਿੱਚ ਇੱਕ ਇਨਸਾਨ ਦੀ ਲਾਸ਼ ਨੂੰ ਦੋ ਹਿੱਸਿਆਂ ਵਿੱਚ ਕੱਟ ਕੇ ਦੱਬਿਆ ਗਿਆ ਹੁੰਦਾ। 3 ਦਿਨ ਬਾਅਦ 26 ਜੂਨ ਨੂੰ ਪੁਲਿਸ ਇਸੇ ਟੋਏ ਨੂੰ 2 ਮੀਟਰ ਹੋਰ ਡੂੰਘਾ ਪੁੱਟਦੀ ਆ ਤੇ ਵਿੱਚੋਂ ਨਿਕਲਦੀ ਆ ਇੱਕ ਹੋਰ ਡੈੱਡ ਬਾਡੀ। ਇਸ ਡੈੱਡ ਬਾਡੀ ਨੂੰ 11 ਹਿੱਸਿਆਂ ਵਿੱਚ ਕੱਟ ਕੇ ਅਲੱਗ-ਅਲੱਗ ਲਿਫਾਫਿਆਂ ਵਿੱਚ ਪਾ ਕੇ ਦੱਬਿਆ ਗਿਆ ਹੁੰਦਾ। ਇਹਨਾਂ ਦੋ ਲਾਸ਼ਾਂ ਦੇ ਨਾਲ ਹੁਣ ਤੱਕ 11 ਲੋਕਾਂ ਦੀ ਮੌਤ ਦੀ ਪੁਸ਼ਟੀ ਹੋ ਚੁੱਕੀ ਸੀ, ਪਰ ਇੱਕ ਹੋਰ ਕੇਸ ਹਲੇ ਸਾਹਮਣੇ ਆਉਣਾ ਬਾਕੀ ਹੁੰਦਾ ਵਾ ਤੇ ਇਸ ਕੇਸ ਨੂੰ ਮਿਲਾ ਕੇ ਟੋਟਲ 12 ਲੋਕ ਇਸ ਸਾਰੀ ਵਾਰਦਾਤ ਦੇ ਵਿੱਚ ਕਤਲ ਕੀਤੇ ਗਏ। ਪੁਲਿਸ ਨੇ ਹੌਲੀ-ਹੌਲੀ ਲਾਸ਼ਾਂ ਦੀ ਆਇਡੈਂਟੀਫਿਕੇਸ਼ਨ ਸ਼ੁਰੂ ਕੀਤੀ DNA testing ਦੇ ਥਰੂ ਤੇ ਆਸਟ੍ਰੇਲੀਅਨ ਇਨਵੈਸਟੀਗੇਟਰਸ ਦੀ ਹੈਲਪ ਕਰਨ ਦੇ ਲਈ ਨਿਊਯਾਰਕ ਤੋਂ FBI ਦੇ ਫੋਰੈਂਸਿਕ ਐਕਸਪਰਟ ਵੀ ਸੱਦੇ ਜਾਂਦੇ ਆ। ਆਪਾਂ ਪਹਿਲਾਂ ਗੱਲ ਕਰਦੇ ਹਾਂ ਵਿਕਟਮਸ ਦੀ ਤੇ ਉਹਨਾਂ ਨੂੰ ਕਤਲ ਕੀਤੇ ਜਾਣ ਦੇ ਪਿੱਛੇ ਕਾਰਨਾਂ ਦੀ। ਜੂਨ 1999 ਦੇ ਪਹਿਲੇ ਹਫ਼ਤੇ ਤੱਕ ਜ਼ਿਆਦਾਤਰ ਵਿਕਟਮ ਆਇਡੈਂਟੀਫਾਈ ਕਰ ਲਏ ਗਏ ਸੀ ਤੇ ਪੁਲਿਸ ਦੇ ਸਾਹਮਣੇ ਇੱਕ ਪਿਕਚਰ ਪੇਂਟ ਹੋਣੀ ਸ਼ੁਰੂ ਹੋ ਗਈ। ਇਹ ਪਿਕਚਰ ਦੱਸਦੀ ਸੀ ਕਿ ਜੋ ਲੋਕ ਮਾਰੇ ਗਏ ਆ ਤੇ ਜੋ ਉਹਨਾਂ ਨੂੰ ਮਾਰਨ ਵਾਲੇ ਆ, ਇਹ ਕਿਤੇ ਨਾ ਕਿਤੇ ਇੱਕ ਦੂਜੇ ਦੀ ਜਾਣ ਪਛਾਣ ਦੇ ਹੀ ਲੋਕ ਸੀ। ਇਹਨਾਂ ਨੂੰ ਮਾਰਨ ਪਿੱਛੇ ਮੇਨ ਮੋਟਿਵ ਹੈਗਾ ਹੀ ਫਾਈਨੈਂਸ਼ੀਅਲ ਬੈਨੀਫਿਟ, ਪਰ ਹਰ ਕਤਲ ਦੇ ਵਿੱਚ ਕੋਈ ਨਾ ਕੋਈ ਹੋਰ ਰੀਜ਼ਨ ਵੀ ਸ਼ਾਮਲ ਸੀ, ਜਿਹਦੇ ਬਾਰੇ ਮੈਂ ਕੇਸ ਬਾਈ ਕੇਸ ਗੱਲ ਕਰੂੰਗਾ। ਜਦੋਂ ਸਨੋਟਾਊਨ ਮਰਡਰ ਕੇਸ ਦੀਆਂ ਪਰਤਾਂ ਹੌਲੀ-ਹੌਲੀ ਖੁੱਲ੍ਹੀਆਂ ਤੇ ਪਤਾ ਲੱਗਾ ਕਿ 1994 ਵਿੱਚ ਲੋਅਰ ਲਾਈਟ ਇਲਾਕੇ ਦੇ ਖੇਤ ਵਿੱਚ ਮਿਲੀਆਂ ਮਨੁੱਖੀ ਹੱਡੀਆਂ ਇੱਕ 20 ਸਾਲ ਦੇ ਕਲਿੰਟਨ ਟ੍ਰੇਸਾਈਜ਼ ਨਾਂ ਦੇ ਬੰਦੇ ਦੀਆਂ ਸੀ ਤੇ ਇਸ ਕਤਲ ਦੇ ਤਾਰ ਵੀ ਸਨੋ ਟਾਊਨ ਦੇ ਨਾਲ ਹੀ ਜੁੜੇ ਸੀ। ਕਲਿੰਟਨ ਟ੍ਰੇਸਾਈਜ਼ ਦੀ ਮੌਤ 31 ਅਗਸਤ 1992 ਨੂੰ ਹੁੰਦੀ ਆ। ਪੁਲਿਸ ਵੱਲੋਂ ਅਰੈਸਟ ਕੀਤਾ ਗਿਆ 19 ਸਾਲਾ ਜੇਮਸ ਵਲਸਾਕਿਸ ਕਲਿੰਟਨ ਟ੍ਰੇਸਾਈਜ਼ ਦਾ ਗੁਆਂਢੀ ਹੁੰਦਾ। ਜੇਮਸ ਵਲਸਾਕਿਸ ਜੌਨ ਬੰਟਿੰਗ ਨੂੰ ਦੱਸਦਾ ਵਾ ਕਿ ਉਹਨੂੰ ਸ਼ੱਕ ਆ ਕਲਿੰਟਨ ਟ੍ਰੇਸਾਈਜ਼ ਦੇ ਪੀਡੋਫਾਈਲ ਹੋਣ ਦਾ। ਜੌਨ ਬੰਟਿੰਗ ਜੋ ਮੇਨ ਮਾਸਟਰਮਾਈਂਡ ਹੁੰਦਾ ਵਾ ਇਹ ਸਾਰੇ ਹੱਤਿਆਕਾਂਡ ਮਾਮਲੇ ਦਾ, ਉਹਨੂੰ ਪੀਡੋਫਾਈਲ ਤੇ ਹੋਮੋਸੈਕਸ਼ੂਅਲਸ ਤੋਂ ਬਹੁਤ ਜ਼ਿਆਦਾ ਨਫ਼ਰਤ ਹੁੰਦੀ ਆ ਤੇ ਇਸੇ ਨਫ਼ਰਤ ਕਰਕੇ ਤੇ ਕਲਿੰਟਨ ਟ੍ਰੇਸਾਈਜ਼ ਨੂੰ ਪੀਡੋਫਾਈਲ ਹੋਣ ਦੇ ਸ਼ੱਕ ਹੇਠ ਉਹ ਕਲਿੰਟਨ ਟ੍ਰੇਸਾਈਜ਼ ਨੂੰ ਆਪਣੇ 203 ਵਾਟਰਲੂ ਕਾਰਨਰ ਰੋਡ ਵਾਲੇ ਘਰ ਦੇ ਲਿਵਿੰਗ ਰੂਮ ਦੇ ਵਿੱਚ ਇੱਕ ਸ਼ਵਲ ਦੇ ਨਾਲ ਕੁੱਟ-ਕੁੱਟ ਕੇ ਕਤਲ ਕਰ ਦਿੰਦਾ ਤੇ ਲਾਸ਼ ਨੂੰ ਲੋਅਰ ਲਾਈਟ ਦੇ ਖੇਤ ਵਿੱਚ ਦੱਬ ਆਉਂਦਾ। ਤੇ ਇਸ ਸੀਰੀਅਲ ਮਰਡਰ ਦੇ ਵਿੱਚ ਕਲਿੰਟਨ ਟ੍ਰੇਸਾਈਜ਼ ਬਣਦਾ ਵਾ ਜੌਨ ਬੰਟਿੰਗ ਦਾ ਪਹਿਲਾ ਵਿਕਟਮ। ਦੂਜਾ ਵਿਕਟਮ ਹੁੰਦਾ ਵਾ ਰੇ ਡੇਵਿਸ ਨਾਮ ਦਾ ਇੱਕ 26 ਸਾਲਾ ਬੰਦਾ, ਜੋ ਦਿਮਾਗੀ ਤੌਰ ਤੇ ਅਪੰਗ ਹੁੰਦਾ ਵਾ, ਜਿਹਨੂੰ ਅੰਗਰੇਜ਼ੀ ਵਿੱਚ ਇੰਟੈਲੈਕਚੁਅਲੀ ਡਿਸੇਬਲ ਕਹਿ ਦਿੱਤਾ ਜਾਂਦਾ। ਰੇ ਡੇਵਿਸ ਜੌਨ ਬੰਟਿੰਗ ਦੀ ਐਕਸ ਗਰਲਫ੍ਰੈਂਡ ਸੁਜ਼ੈਨ ਐਲਨ ਦਾ ਬੁਆਏਫ੍ਰੈਂਡ ਹੁੰਦਾ ਤੇ ਇਹਦੇ ਤੇ ਵੀ ਪੈਡੋਫਾਈਲ ਹੋਣ ਦਾ ਸ਼ੱਕ ਹੁੰਦਾ। 1995 ਦੀ ਕ੍ਰਿਸਮਸ ਵਾਲੇ ਦਿਨ ਰਾਬਰਟ ਵੈਗਨਰ ਤੇ ਜੌਨ ਬੰਟਿੰਗ ਵੱਲੋਂ ਪਹਿਲਾਂ ਰੇ ਡੇਵਿਸ ਦਾ ਗਲਾ ਘੁੱਟ ਕੇ ਉਹਨੂੰ ਬੇਹੋਸ਼ ਕੀਤਾ ਜਾਂਦਾ ਤੇ ਫਿਰ ਇੱਕ ਹੋਰ ਪ੍ਰਾਪਰਟੀ ਤੇ ਲਿਜਾ ਕੇ ਉਹਨੂੰ ਕੁੱਟ-ਕੁੱਟ ਕੇ ਮਾਰ ਦਿੱਤਾ ਜਾਂਦਾ। ਤੇ ਰੇ ਡੇਵਿਸ ਹੀ ਉਹ ਬੰਦਾ ਸੀ ਜਿਹਦੀ ਲਾਸ਼ ਜੌਨ ਬੰਟਿੰਗ ਦੇ ਸੋਲਸਬਰੀ ਘਰ ਦੇ ਬੈਕਯਾਰਡ ਚੋਂ ਇੱਕ ਕੰਕਰੀਟ ਸਲੈਬ ਦੇ ਥੱਲਿਓਂ ਨਿਕਲੀ ਸੀ। ਘਰ ਦੇ ਪਿੱਛੇ ਇੱਕ ਦੱਬੀ ਗਈ ਦੂਜੀ ਲਾਸ਼ ਹੁੰਦੀ ਆ ਰੇ ਡੇਵਿਸ ਦੀ ਗਰਲਫ੍ਰੈਂਡ ਸੁਜ਼ੈਨ ਐਲਨ ਦੀ। ਸੁਜ਼ੈਨ ਐਲਨ ਇਸ ਹੱਤਿਆਕਾਂਡ ਦੇ ਮਾਸਟਰਮਾਈਂਡ ਜੌਨ ਬੰਟਿੰਗ ਦੀ ਐਕਸ ਗਰਲਫ੍ਰੈਂਡ ਹੁੰਦੀ ਆ ਤੇ ਸੁਜ਼ੈਨ ਐਲਨ ਨੂੰ ਕਦੋਂ ਕਤਲ ਕੀਤਾ ਗਿਆ, ਇਹਦੀ ਪੁਸ਼ਟੀ ਨਹੀਂ ਹੁੰਦੀ, ਪਰ ਜਿਸ ਤਰੀਕੇ ਇਸ ਲਾਸ਼ ਨੂੰ ਦੱਬਿਆ ਗਿਆ, ਉਸ ਤੋਂ ਤੁਸੀਂ ਹਿਸਾਬ ਲਾ ਸਕਦੇ ਜੇ ਕਿ ਸੁਜ਼ੈਨ ਐਲਨ ਦੀ ਮੌਤ ਤੋਂ ਪਹਿਲਾਂ ਉਹਦੇ ਨਾਲ ਕੀ ਕੁਝ ਹੋਇਆ ਹੋ ਸਕਦਾ। ਸੁਜ਼ੈਨ ਐਲਨ ਦੀ ਲਾਸ਼ ਨੂੰ 11 ਅਲੱਗ-ਅਲੱਗ ਹਿੱਸਿਆਂ ਵਿੱਚ ਕੱਟ ਕੇ ਇੱਕ ਅਲੱਗ-ਅਲੱਗ ਪਲਾਸਟਿਕ ਦੇ ਬੈਗ ਵਿੱਚ ਪਾ ਕੇ ਆਪਣੇ ਘਰ ਦੇ ਪਿੱਛੇ ਜੌਨ ਬੰਟਿੰਗ ਵੱਲੋਂ ਦੱਬਿਆ ਜਾਂਦਾ। ਮੌਤ ਤੋਂ ਬਾਅਦ ਜੌਨ ਬੰਟਿੰਗ ਵੱਲੋਂ ਸੁਜ਼ੈਨ ਐਲਨ ਦੀ ਪੈਨਸ਼ਨ ਕਲੇਮ ਕੀਤੀ ਜਾਂਦੀ ਹੈ, ਜੋ ਟੋਟਲ $17,000 ਦੇ ਲਾਗੇ ਬਣਦੀ ਹੈ। ਅਗਲੀ ਵਿਕਟਮ ਹੁੰਦੀ ਆ 19 ਸਾਲਾ ਮਿਸ਼ੈਲ ਗਾਰਡਨਰ। ਇਹ ਇੱਕ ਟਰਾਂਸਜੈਂਡਰ ਵੂਮਨ ਹੁੰਦੀ ਆ ਤੇ ਇਹਦਾ ਓਰੀਜਨਲ ਨਾਮ ਮਾਈਕਲ ਗਾਰਡਨਰ ਹੁੰਦਾ। ਜੌਨ ਬੰਟਿੰਗ ਨੂੰ ਟਰਾਂਸਜੈਂਡਰ ਲੋਕਾਂ ਨਾਲ ਵੀ ਨਫ਼ਰਤ ਹੁੰਦੀ ਆ। ਰਾਬਰਟ ਵੈਗਨਰ ਦੀ ਘਰਵਾਲੀ ਦੀ ਮਿਸ਼ੈਲ ਗਾਰਡਨਰ ਨਾਲ ਜਾਣ ਪਛਾਣ ਹੁੰਦੀ ਆ, ਜਿਸ ਕਰਕੇ ਇਹਦਾ ਆਉਣਾ ਜਾਣਾ ਰਾਬਰਟ ਵੈਗਨਰ ਦੇ ਘਰ ਆਮ ਹੁੰਦਾ। ਰਾਬਰਟ ਵੈਗਨਰ ਨੂੰ ਮਿਸ਼ੈਲ ਗਾਰਡਨਰ ਦਾ ਉਹਦੇ ਬੱਚਿਆਂ ਨਾਲ ਖੇਡਣਾ ਪਸੰਦ ਨਹੀਂ ਹੁੰਦਾ, ਇਸ ਕਰਕੇ ਰਾਬਰਟ ਵੈਗਨਰ ਜੌਨ ਬੰਟਿੰਗ ਨਾਲ ਮਿਲ ਕੇ ਉਹਨੂੰ ਮਾਰਨ ਦਾ ਪਲਾਨ ਬਣਾਉਂਦਾ। ਇਹ ਦੋਵੇਂ ਮਿਸ਼ੈਲ ਗਾਰਡਨਰ ਨੂੰ ਕਿਡਨੈਪ ਕਰਕੇ ਐਡੀਲੇਡ ਤੋਂ 100 ਕਿਲੋਮੀਟਰ ਦੂਰ ਪੈਂਦੇ ਟਾਊਨ ਮਰੇ ਬ੍ਰਿਜ ਲੈ ਜਾਂਦੇ ਆ ਤੇ ਉੱਥੇ ਜਾ ਕੇ ਉਹਦਾ ਗਲਾ ਘੁੱਟ ਕੇ ਕਤਲ ਕਰ ਦਿੰਦੇ ਆ। ਤੇ ਮਿਸ਼ੈਲ ਗਾਰਡਨਰ ਦੀ ਲਾਸ਼ ਸਨੋ ਟਾਊਨ ਤੋਂ ਮਿਲੇ 6 ਬੈਰਲਾਂ ਵਿੱਚੋਂ ਇੱਕ ਬੈਰਲ ਦੇ ਵਿੱਚ ਹੁੰਦੀ ਆ। ਜਦੋਂ ਮਿਸ਼ੈਲ ਗਾਰਡਨਰ ਦੀ ਲਾਸ਼ ਬੈਰਲ ਦੇ ਵਿੱਚ ਪਾਈ ਜਾਣ ਡਈ ਸੀ ਤੇ ਉਹ ਫਿੱਟ ਨਹੀਂ ਹੁੰਦੀ, ਜਿਸ ਕਰਕੇ ਇਹਦਾ ਇੱਕ ਪੈਰ ਵੱਢ ਦਿੱਤਾ ਗਿਆ ਤਾਂ ਕਿ ਉਹ ਢੱਕਣ ਬੰਦ ਕੀਤਾ ਜਾ ਸਕੇ। ਫੇਰ ਵਾਰੀ ਆਉਂਦੀ ਆ ਗੈਵਿਨ ਪੋਟਰ ਨਾਮ ਦੇ ਬੰਦੇ ਦੀ। 27 ਸਾਲਾ ਗੈਵਿਨ ਪੋਟਰ ਜੇਮਸ ਵਲਸਾਕਿਸ ਦਾ ਦੋਸਤ ਹੁੰਦਾ ਵਾ ਤੇ ਉਹਦੇ ਘਰ ਵਿੱਚ ਹੀ ਰਹਿੰਦਾ ਹੁੰਦਾ। ਗੈਵਿਨ ਪੋਟਰ ਵੀ ਦਿਮਾਗੀ ਤੌਰ ਤੇ ਸਕਿਜ਼ੋਫਰੇਨੀਆ ਨਾਲ ਗ੍ਰਸਤ ਹੁੰਦਾ ਵਾ ਤੇ ਇਹਨੂੰ ਹੈਰੋਇਨ ਐਡਿਕਸ਼ਨ ਵੀ ਹੁੰਦੀ ਆ। ਇੱਕ ਦਿਨ ਗੈਵਿਨ ਪੋਟਰ ਜੇਮਸ ਵਲਸਾਕਿਸ ਨਾਲ ਜੌਨ ਬੰਟਿੰਗ ਦੇ ਘਰ ਉਹਦੇ ਸੋਫੇ ਤੇ ਬੈਠਾ ਹੈਰੋਇਨ ਦਾ ਟੀਕਾ ਲਾ ਕੇ ਸਰਿੰਜ ਸੋਫੇ ਤੇ ਹੀ ਭੁੱਲ ਜਾਂਦਾ। ਜਦੋਂ ਜੌਨ ਬੰਟਿੰਗ ਸੋਫੇ ਤੇ ਬੈਠਦਾ ਵਾ ਤੇ ਸਰਿੰਜ ਉਹਦੇ ਖੁੱਭ ਜਾਂਦੀ ਆ, ਜਿਹਦੇ ਨਾਲ ਗੁੱਸੇ ਵਿੱਚ ਆ ਕੇ ਗੈਵਿਨ ਪੋਟਰ ਨੂੰ ਮਾਰਨ ਦਾ ਪਲਾਨ ਬਣਾ ਲੈਂਦਾ। ਰਾਬਰਟ ਵੈਗਨਰ ਨਾਲ ਮਿਲ ਕੇ ਜੌਨ ਬੰਟਿੰਗ ਉਹਦੇ ਘਰ ਦੇ ਬਾਹਰ ਕਾਰ ਵਿੱਚ ਸੁੱਤੇ ਗੈਵਿਨ ਪੋਟਰ ਤੇ ਅਟੈਕ ਕਰਦਾ ਤੇ ਗਲਾ ਘੁੱਟ ਕੇ ਉਹਦਾ ਕਤਲ ਕਰ ਦਿੰਦਾ, ਤੇ ਇਸ ਤੋਂ ਬਾਅਦ ਗੈਵਿਨ ਪੋਟਰ ਦੀ ਲਾਸ਼ ਵੀ ਇੱਕ ਬੈਰਲ ਵਿੱਚ ਪਾ ਕੇ ਸਟੋਰ ਕਰ ਦਿੱਤੀ ਜਾਂਦੀ ਆ। ਫੇਰ ਵਾਰੀ ਆਉਂਦੀ ਆ ਟਰੋਏ ਯੋਡ ਦੀ। ਬੈਰਲ ਵਿੱਚੋਂ ਇੱਕ ਲਾਸ਼ ਟਰੋਏ ਯੋਡ ਦੀ ਹੁੰਦੀ ਆ। ਇਹ ਜੇਮਸ ਵਲਸਾਕਿਸ ਦਾ ਸਟੈਪ ਬ੍ਰਦਰ ਹੁੰਦਾ ਤੇ ਜੇਮਸ ਵਲਸਾਕਿਸ ਜਦੋਂ 13 ਸਾਲ ਦਾ ਹੁੰਦਾ, ਉਦੋਂ ਟਰੋਏ ਯੋਡ ਵੱਲੋਂ ਉਹਦਾ ਯੌਨ ਸ਼ੋਸ਼ਣ ਕੀਤਾ ਗਿਆ ਹੁੰਦਾ। ਜੇਮਸ ਵਲਸਾਕਿਸ ਇਹ ਗੱਲ ਜੌਨ ਬੰਟਿੰਗ ਤੇ ਰਾਬਰਟ ਵੈਗਨਰ ਨੂੰ ਦੱਸਦਾ ਤੇ ਉਹਨਾਂ ਦੋਵਾਂ ਨੂੰ ਮਿਲ ਜਾਂਦਾ ਵਾ ਉਹਨਾਂ ਦਾ ਅਗਲਾ ਸ਼ਿਕਾਰ। ਤਿੰਨੋਂ ਜਾਣੇ ਮਿਲ ਕੇ ਜੌਨ ਬੰਟਿੰਗ ਦੇ ਘਰ ਹੀ ਸੁੱਤੇ ਪਏ ਟਰੋਏ ਯੋਡ ਨੂੰ ਖਿੱਚ ਕੇ ਬਾਥਰੂਮ ਵਿੱਚ ਲੈ ਕੇ ਜਾਂਦੇ ਆ, ਜਿੱਥੇ ਪਹਿਲਾਂ ਉਹਨੂੰ ਕੁੱਟਿਆ ਜਾਂਦਾ ਤੇ ਉਹਦੇ ਕੋਲੋਂ ਉਹਦੀ ਬੈਂਕ ਦੀ ਇਨਫੋਰਮੇਸ਼ਨ ਕਢਵਾਈ ਜਾਂਦੀ ਆ। ਫਿਰ ਪਲਾਸ ਨਾਲ ਉਹਦੀਆਂ ਸਾਰੀਆਂ ਪੈਰਾਂ ਦੀਆਂ ਉਂਗਲਾਂ ਕੱਟੀਆਂ ਜਾਂਦੀਆਂ ਵਾ ਤੇ ਜਦੋਂ ਉਹਨਾਂ ਨੂੰ ਇਨਫੋਰਮੇਸ਼ਨ ਜੋ ਚਾਹੀਦੀ ਹੁੰਦੀ ਉਹ ਮਿਲ ਜਾਂਦੀ ਆ, ਟਰੋਏ ਯੋਡ ਨੂੰ ਵੀ ਗਲਾ ਘੁੱਟ ਕੇ ਮਾਰ ਦਿੱਤਾ ਜਾਂਦਾ ਤੇ ਉਹਦੀ ਬਾਡੀ ਇੱਕ ਬੈਰਲ ਵਿੱਚ ਪਾ ਕੇ ਸਟੋਰ ਕਰ ਦਿੱਤੀ ਜਾਂਦੀ ਆ। ਅਗਲਾ ਨੰਬਰ ਲੱਗਦਾ ਵਾ 18 ਸਾਲਾ ਫਰੈਡਰਿਕ ਬਰੂਕਸ ਦਾ। ਇਸ ਕੇਸ ਵਿੱਚ ਗ੍ਰਿਫਤਾਰ ਕੀਤੇ ਜਾਣ ਵਾਲੇ 4 ਜਣਿਆਂ ਵਿੱਚੋਂ ਮਾਰਕ ਹੇਡਨ ਫਰੈਡਰਿਕ ਬਰੂਕਸ ਦਾ ਮਾਸੜ ਲੱਗਦਾ ਹੁੰਦਾ। ਜੌਨ ਬੰਟਿੰਗ ਹੁਣ ਕੋਈ ਬਹਾਨਾ ਲੱਭ ਕੇ ਫਰੈਡਰਿਕ ਬਰੂਕਸ ਨੂੰ ਮਾਰਨ ਲਈ ਝੂਠੀਆਂ ਕਹਾਣੀਆਂ ਬਣਾ ਕੇ ਫੈਲਾਉਣੀਆਂ ਸ਼ੁਰੂ ਕਰ ਦਿੰਦਾ। ਉਹਦਾ ਮੰਨਣਾ ਸੀ ਕਿ ਫਰੈਡਰਿਕ ਬਰੂਕਸ ਆਪਣੀ ਉਮਰ ਤੋਂ ਘੱਟ ਦੀਆਂ ਕੁੜੀਆਂ ਨੂੰ ਸਕੂਲ ਵਿੱਚ ਤੰਗ ਕਰਦਾ ਵਾ, ਜਿਸ ਕਰਕੇ ਉਹਦਾ ਇਲਾਜ ਕੀਤਾ ਜਾਣਾ ਜ਼ਰੂਰੀ ਆ। ਤੇ ਉਹ ਆਪਣੇ ਦੂਜੇ ਦੋ ਪਾਰਟਨਰ ਰਾਬਰਟ ਵੈਗਨਰ ਤੇ ਜੇਮਸ ਵਲਸਾਕਿਸ ਨਾਲ ਮਿਲ ਕੇ ਫਰੈਡਰਿਕ ਬਰੂਕਸ ਨੂੰ ਮਾਰਨ ਦਾ ਪਲਾਨ ਬਣਾਉਂਦਾ। ਜੌਨ ਬੰਟਿੰਗ ਫਰੈਡਰਿਕ ਬਰੂਕਸ ਨੂੰ ਬਹਾਨੇ ਨਾਲ ਆਪਣੇ ਵਾਟਰਲੂ ਕਾਰਨਰ ਰੋਡ ਸੋਲਸਬਰੀ ਵਾਲੇ ਘਰ ਦੇ ਵਿੱਚ ਇਨਵਾਈਟ ਕਰਦਾ। ਬਾਕੀ ਕਤਲਾਂ ਵਾਂਗੂ ਫਰੈਡਰਿਕ ਬਰੂਕਸ ਨੂੰ ਵੀ ਤਿੰਨੋਂ ਜਾਣੇ ਬੰਦੀ ਬਣਾ ਕੇ ਪਹਿਲਾਂ ਟੌਰਚਰ ਕਰਦੇ ਆ, ਪਰ ਹੁਣ ਇਹਨਾਂ ਦੇ ਟੌਰਚਰ ਕਰਨ ਦੇ ਤਰੀਕਿਆਂ ਵਿੱਚ ਵੀ ਬਦਲਾਅ ਆਉਣਾ ਸ਼ੁਰੂ ਹੋ ਗਿਆ ਹੁੰਦਾ ਤੇ ਇਹ ਐਕਸਪੈਰੀਮੈਂਟ ਕਰਨ ਲੱਗ ਜਾਂਦੇ ਆ। ਫਰੈਡਰਿਕ ਬਰੂਕਸ ਦੇ ਕੰਨ ਤੇ ਨੱਕ ਵਿੱਚ ਬਲਦੀਆਂ ਸਿਗਰਟਾਂ ਪਾਈਆਂ ਜਾਂਦੀਆਂ ਵਾ, ਉਹਨੂੰ ਕਰੰਟ ਵੀ ਲਾਇਆ ਜਾਂਦਾ ਵਾ ਤੇ ਸਿਰਿੰਜ ਨਾਲ ਉਹਦੀ ਬਾਡੀ ਦੇ ਵਿੱਚ ਬਲੀਚ ਇੰਜੈਕਟ ਕੀਤੀ ਜਾਂਦੀ ਆ। ਉਹਦੇ ਪੈਰਾਂ ਦੀਆਂ ਉਂਗਲਾਂ ਵੀ ਪਲਾਸ ਦੇ ਨਾਲ ਕੱਟ ਦਿੱਤੀਆਂ ਜਾਂਦੀਆਂ ਤੇ ਬਾਕੀਆਂ ਵਾਂਗੂ ਉਹਦੇ ਕੋਲੋਂ ਵੀ ਉਹਦੀਆਂ ਬੈਂਕ ਦੀਆਂ ਡਿਟੇਲਾਂ ਲੈ ਕੇ ਉਹਨੂੰ ਗਲਾ ਘੁੱਟ ਕੇ ਮਾਰ ਦਿੱਤਾ ਜਾਂਦਾ ਤੇ ਬਾਡੀ ਉਹਦੀ ਬੈਰਲ ਵਿੱਚ ਪਾ ਕੇ ਸਟੋਰ ਕਰ ਦਿੱਤੀ ਜਾਂਦੀ ਆ। ਅਗਲੀ ਵਿਕਟਿਮ ਹੁੰਦੀ ਆ ਵਨੇਸਾ ਲੇਨ। ਇਹ ਇੱਕ 42 ਸਾਲਾ ਟਰਾਂਸਜੈਂਡਰ ਹੀ ਜਿਹਦਾ ਓਰੀਜਨਲ ਨਾਮ ਹੁੰਦਾ ਵਾ ਬੈਰੀ ਲੇਨ। ਇਹ ਥੋੜਾ ਟਾਈਮ ਰਾਬਰਟ ਵੈਗਨਰ ਦੇ ਘਰ ਰਹੀ, ਪਰ ਬਾਅਦ ਵਿੱਚ ਥਾਮਸ ਟ੍ਰਿਵਿਲੀਅਨ ਨਾਮ ਦੇ ਇੱਕ 18 ਸਾਲ ਦੇ ਮੁੰਡੇ ਦੇ ਨਾਲ ਰਹਿਣਾ ਸ਼ੁਰੂ ਕਰਤਾ ਤੇ ਵਨੇਸਾ ਲੇਨ ਨੂੰ ਜੌਨ ਬੰਟਿੰਗ ਤੇ ਰਾਬਰਟ ਵੈਗਨਰ ਵੱਲੋਂ ਕੀਤੇ ਗਏ ਸਾਰੇ ਕਤਲਾਂ ਬਾਰੇ ਪੂਰੀ ਜਾਣਕਾਰੀ ਸੀ। ਵਨੇਸਾ ਲੇਨ ਦਾ ਆਪਣਾ ਵੀ ਟਰੈਕ ਰਿਕਾਰਡ ਕੁਝ ਖਾਸ ਵਧੀਆ ਨਹੀਂ ਸੀ ਤੇ ਸਾਰੇ ਵਿਕਟਿਮਸ ਵਿੱਚੋਂ ਇਕੱਲੀ ਵਨੇਸਾ ਲੇਨ ਹੀ ਇੱਕ ਇੱਦਾਂ ਦੀ ਸੀ ਜੋ ਇੱਕ ਕਨਵਿਕਟਡ ਆਫੈਂਡਰ ਸੀ। ਪੀਡੋਫਾਈਲ ਹੋਣ ਦੇ ਸ਼ੱਕ ਹੇਠ ਜੌਨ ਬੰਟਿੰਗ ਤੇ ਰਾਬਰਟ ਵੈਗਨਰ ਵੱਲੋਂ ਤੇ ਸੇਮ ਇਹਨੂੰ ਵੀ ਟੌਰਚਰ ਉਸੇ ਤਰੀਕੇ ਕੀਤਾ ਜਾਂਦਾ। ਇਹਦੇ ਪੈਰਾਂ ਦੀਆਂ ਉਂਗਲਾਂ ਵੀ ਵੱਢ ਦਿੱਤੀਆਂ ਜਾਂਦੀਆਂ ਤੇ ਉਹਦੀਆਂ ਬੈਂਕ ਡਿਟੇਲਾਂ ਉਹਦੇ ਕੋਲ ਕਢਵਾਈਆਂ ਜਾਂਦੀਆਂ ਤੇ ਬਾਅਦ ਵਿੱਚ ਗਲਾ ਘੁੱਟ ਕੇ ਮਾਰ ਦਿੱਤਾ ਜਾਂਦਾ। ਪਰ ਇਸ ਕਤਲ ਦੇ ਵਿੱਚ ਵਨੇਸਾ ਲੇਨ ਦਾ ਆਪਣਾ ਪਾਰਟਨਰ ਥਾਮਸ ਟ੍ਰਿਵਿਲੀਅਨ ਵੀ ਸ਼ਾਮਲ ਹੁੰਦਾ ਤੇ ਅਗਲਾ ਨੰਬਰ ਲੱਗ ਜਾਂਦਾ ਵਾ ਥਾਮਸ ਟ੍ਰਿਵਿਲੀਅਨ ਦਾ। ਥਾਮਸ ਟ੍ਰਿਵਿਲੀਅਨ ਦਿਮਾਗੀ ਤੌਰ ਤੇ ਅਨਸਟੇਬਲ ਹੁੰਦਾ ਵਾ ਤੇ ਇਹਨੂੰ ਸਕਿਜ਼ੋਫਰੇਨੀਆ ਦੀ ਬਿਮਾਰੀ ਹੁੰਦੀ ਆ। ਇਸ ਬਿਮਾਰੀ ਕਰਕੇ ਇਹਨੂੰ ਕੁਝ ਚੀਜ਼ਾਂ ਲੱਗਦੀਆਂ ਵਾ ਸੱਚਾਈ, ਪਰ ਉਹ ਅਸਲ ਵਿੱਚ ਸੱਚਾਈ ਨਹੀਂ ਹੁੰਦੀਆਂ। ਜਿਵੇਂ ਕਿ ਉਹਨੂੰ ਲੱਗਦਾ ਸੀ ਕਿ ਉਹ ਇੱਕ ਮਿਲਟਰੀ ਵਿੱਚ ਸਰਵਿਸ ਕਰਦਾ ਵਾ, ਜਿਸ ਕਰਕੇ ਉਹ ਹਮੇਸ਼ਾ ਆਰਮੀ ਦੀ ਯੂਨੀਫਾਰਮ ਪਾ ਕੇ ਰੱਖਦਾ ਸੀ। ਹੁਣ ਥਾਮਸ ਟ੍ਰਿਵਿਲੀਅਨ ਨੂੰ ਪਤਾ ਸੀ ਕਿ ਜੌਨ ਬੰਟਿੰਗ ਤੇ ਰਾਬਰਟ ਵੈਗਨਰ ਨੇ ਉਹਦੀ ਪਾਰਟਨਰ ਵਨੇਸਾ ਲੇਨ ਨੂੰ ਮਾਰਿਆ, ਜਿਸ ਕਰਕੇ ਉਹਨਾਂ ਨੂੰ ਡਰ ਹੁੰਦਾ ਕਿ ਕਿਤੇ ਮੈਂਟਲੀ ਅਪਸੈਟ ਬੰਦਾ ਪੁਲਿਸ ਕੋਲ ਜਾ ਕੇ ਰਿਪੋਰਟ ਨਾ ਕਰ ਦੇ ਜਾਂ ਕਿਸੇ ਹੋਰ ਨੂੰ ਇਸ ਗੱਲ ਬਾਰੇ ਨਾ ਦੱਸਦੇ। ਜੌਨ ਬੰਟਿੰਗ ਤੇ ਰੋਬਰਟ ਵੈਗਨਰ ਮਿਲ ਕੇ ਥਾਮਸ ਟ੍ਰੇਵਿਲਿਅਨ ਨੂੰ ਮਾਰਨ ਦਾ ਪਲਾਨ ਬਣਾਉਂਦੇ ਆ। ਇਹ ਦੋਵੇਂ ਥਾਮਸ ਟ੍ਰੇਵਿਲਿਅਨ ਨੂੰ ਐਡੀਲੇਡ ਹਿਲਸ ਵਿੱਚ ਇੱਕ ਬਹੁਤ ਸੋਹਣੇ ਛੋਟੇ ਜਿਹੇ ਟਾਊਨ ਕਰਸਬਰੂਕ ਲੈ ਕੇ ਜਾਂਦੇ ਆ, ਜਿੱਥੇ ਇਹ ਇਸ ਦਿਮਾਗੀ ਤੌਰ ਤੇ ਬਿਮਾਰ ਬੰਦੇ ਨੂੰ ਗਲੇ ਵਿੱਚ ਫੰਦਾ ਪਾ ਕੇ ਆਤਮ ਹੱਤਿਆ ਕਰਨ ਲਈ ਮਜਬੂਰ ਕਰਦੇ ਆ। ਥਾਮਸ ਟ੍ਰੇਵਿਲਿਅਨ ਦੀ ਲਾਸ਼ ਅਗਲੇ ਦਿਨ ਹੰਬਰਗ ਸਕਰਬ ਇਲਾਕੇ ਵਿੱਚ ਇੱਕ ਦਰਖਤ ਨਾਲ ਲਟਕੀ ਮਿਲਦੀ ਆ ਤੇ ਉਸ ਟਾਈਮ ਤੇ ਇਸ ਕੇਸ ਨੂੰ ਇੱਕ ਸੁਸਾਈਡ ਦਾ ਕੇਸ ਸਮਝ ਕੇ ਕਲੋਜ਼ ਕਰ ਦਿੱਤਾ ਜਾਂਦਾ ਵਾ, ਕਿਉਂਕਿ ਥਾਮਸ ਟ੍ਰੇਵਿਲਿਅਨ ਦੀ ਜਿਹੜੀ ਦਿਮਾਗੀ ਹਾਲਤ ਦੀ ਜਾਣਕਾਰੀ ਪੁਲਿਸ ਨੂੰ ਹੁੰਦੀ ਆ, ਜਿਸ ਕਰਕੇ ਇਹ ਮੌਤ ਕੋਈ ਸ਼ੱਕ ਪੈਦਾ ਨਹੀਂ ਕਰਦੀ ਤੇ ਥਾਮਸ ਟ੍ਰੇਵਿਲਿਅਨ ਹੀ ਉਹ 12ਵਾਂ ਵਿਕਟਮ ਹੁੰਦਾ ਵਾ ਇਹ ਸਾਰੇ ਹੱਤਿਆਕਾਂਡ ਦਾ। ਬੈਰਲ ਵਿੱਚੋਂ ਮਿਲੀ ਅਗਲੀ ਲਾਸ਼ ਹੁੰਦੀ ਆ ਗੈਰੀ ਓਡਵਾਇਰ ਦੀ। ਇਹ 29 ਸਾਲਾ ਫਿਜ਼ੀਕਲੀ ਤੇ ਮੈਂਟਲੀ ਡਿਸੇਬਲਡ ਬੰਦਾ ਬਦਕਿਸਮਤੀ ਨਾਲ ਜੌਨ ਬੰਟਿੰਗ ਦਾ ਗੁਆਂਢੀ ਹੁੰਦਾ ਤੇ ਜੌਨ ਬੰਟਿੰਗ ਨੂੰ ਚੰਗੀ ਤਰ੍ਹਾਂ ਪਤਾ ਹੁੰਦਾ ਵਾ ਕਿ ਡਿਸੇਬਲਡ ਲੋਕਾਂ ਨੂੰ ਗਵਰਨਮੈਂਟ ਵੱਲੋਂ ਵਧੀਆ ਪੇਮੈਂਟਸ ਮਿਲਦੀਆਂ। ਗੈਰੀ ਓਡਵਾਇਰ ਨੂੰ ਜੇਮਸ ਵਲਸਾਕਿਸ ਆਪਣੇ ਮਰੇ ਬ੍ਰਿਜ ਵਾਲੇ ਘਰ ਡਰਿੰਕਸ ਲਈ ਇਨਵਾਈਟ ਕਰਦਾ, ਜਿੱਥੇ ਉਹਨੂੰ ਸ਼ਰਾਬੀ ਕਰਕੇ ਪਹਿਲਾਂ ਟੌਰਚਰ ਕੀਤਾ ਜਾਂਦਾ ਤੇ ਬਾਅਦ ਵਿੱਚ ਮਾਰ ਦਿੱਤਾ ਜਾਂਦਾ ਤੇ ਇਹਦੀ ਲਾਸ਼ ਨੂੰ ਵੀ ਮਾਰਕ ਹੇਡਨ ਦੇ ਘਰ ਲਿਜਾ ਕੇ ਇੱਕ ਬੈਰਲ ਵਿੱਚ ਪਾ ਕੇ ਸਟੋਰ ਕਰ ਦਿੱਤਾ ਜਾਂਦਾ। ਗੱਲ ਕਰਦੇ ਹਾਂ ਐਲਿਜ਼ਾਬੈਥ ਹੇਡਨ ਦੀ, ਜੋ ਬੈਰਲ ਵਿੱਚ ਮਿਲਣ ਵਾਲੀ ਸੱਤਵੀਂ ਬਾਡੀ ਹੁੰਦੀ ਆ ਤੇ ਇਹਦੇ ਕੇਸ ਦੀ ਇਨਵੈਸਟੀਗੇਸ਼ਨ ਹੀ ਇਹ ਸਾਰੇ ਕੇਸ ਦਾ ਖੁਲਾਸਾ ਕਰਦੀ ਆ। ਐਲਿਜ਼ਾਬੈਥ ਹੇਡਨ ਮਾਰਕ ਹੇਡਨ ਦੀ ਘਰਵਾਲੀ ਹੁੰਦੀ ਆ, ਜੋ ਆਪ ਕੁਝ ਕਤਲਾਂ ਦੇ ਵਿੱਚ ਇਨਵੋਲਵ ਹੁੰਦਾ। ਜੌਨ ਬੰਟਿੰਗ, ਰਾਬਰਟ ਵੈਗਨਰ ਤੇ ਜੇਮਸ ਵਲਸਾਕਿਸ ਨੂੰ ਸ਼ੱਕ ਹੁੰਦਾ ਵਾ ਕਿ ਐਲਿਜ਼ਾਬੈਥ ਹੇਡਨ ਪੁਲਿਸ ਕੋਲ ਜਾ ਸਕਦੀ ਆ, ਕਿਉਂਕਿ ਫਰੈਡਰਿਕ ਬਰੂਕਸ, ਜਿਹਨੂੰ ਇਹਨਾਂ ਤਿੰਨਾਂ ਵੱਲੋਂ ਕਤਲ ਕੀਤਾ ਜਾ ਚੁੱਕਾ ਹੁੰਦਾ, ਐਲਿਜ਼ਾਬੈਥ ਹੇਡਨ ਉਹਦੀ ਮਾਸੀ ਲੱਗਦੀ ਹੁੰਦੀ ਆ ਤੇ ਫਰੈਡਰਿਕ ਬਰੂਕਸ ਦੀ ਡਿਸਅਪੀਅਰੈਂਸ ਲਈ ਐਲਿਜ਼ਾਬੈਥ ਹੇਡਨ ਨੂੰ ਇਹਨਾਂ ਤਿੰਨਾਂ ਉੱਤੇ ਸ਼ੱਕ ਹੁੰਦਾ। 21 ਨਵੰਬਰ 1998 ਨੂੰ ਜਦੋਂ ਮਾਰਕ ਹੇਡਨ ਘਰੇ ਨਹੀਂ ਹੁੰਦਾ, ਇਹ ਤਿੰਨੋਂ ਉਹਦੇ ਘਰ ਜਾਂਦੇ ਆ ਤੇ ਐਲਿਜ਼ਾਬੈਥ ਹੇਡਨ ਨੂੰ ਉਹਦੇ ਘਰ ਦੇ ਬਾਥਰੂਮ ਵਿੱਚ ਹੀ ਲਿਜਾ ਕੇ ਟੌਰਚਰ ਕਰਦੇ ਆ ਤੇ ਬਾਅਦ ਵਿੱਚ ਕਤਲ ਕਰ ਦਿੰਦੇ ਆ। ਜਦੋਂ ਮਾਰਕ ਹੇਡਨ ਘਰੇ ਵਾਪਸ ਆਉਂਦਾ ਵਾ ਤੇ ਤਿੰਨੋਂ ਦੋਸਤ ਉਹਦੀ ਘਰਵਾਲੀ ਦੀ ਲਾਸ਼ ਉਹਨੂੰ ਵਿਖਾਉਂਦੇ ਆ ਤੇ ਲਾਸ਼ ਵੇਖ ਕੇ ਮਾਰਕ ਹੇਡਨ ਹੱਸਣ ਲੱਗ ਪੈਂਦਾ ਤੇ ਬਾਡੀ ਨੂੰ ਚੁੱਕ ਕੇ ਬੈਰਲ ਵਿੱਚ ਪਾ ਕੇ ਢੱਕਣ ਬੰਦ ਕਰ ਦਿੰਦਾ ਤੇ ਇੱਥੋਂ ਅੰਦਾਜ਼ਾ ਲਾਇਆ ਜਾ ਸਕਦਾ ਵਾ ਕਿ ਇਹ ਸਾਰੇ ਲੋਕ ਦਿਮਾਗੀ ਤੌਰ ਤੇ ਨਾਰਮਲ ਤੇ ਬਿਲਕੁਲ ਹੀ ਨਹੀਂ ਸੀ। ਇਹਨਾਂ ਵੱਲੋਂ ਕਤਲ ਕੀਤੇ ਜਾਣ ਵਾਲਾ ਆਖਰੀ ਸ਼ਖਸ ਹੁੰਦਾ ਵਾ 24 ਸਾਲਾ ਡੇਵਿਡ ਜੌਨਸਨ। ਟਰੋਏ ਯੋਡ ਵਾਂਗੂ ਹੀ ਡੇਵਿਡ ਜੌਨਸਨ ਵੀ ਜੇਮਸ ਵਲਸਾਕਿਸ ਦਾ ਸਟੈਪ ਬ੍ਰਦਰ ਹੁੰਦਾ। ਜੌਨ ਬੰਟਿੰਗ ਨੂੰ ਡੇਵਿਡ ਜੌਨਸਨ ਦੇ ਰਹਿਣ ਸਹਿਣ ਦਾ ਢੰਗ ਨਹੀਂ ਪਸੰਦ ਹੁੰਦਾ ਤੇ ਉਹ ਜੇਮਸ ਵਲਸਾਕਿਸ ਨੂੰ ਕਹਿੰਦਾ ਵਾ ਕਿ ਉਹ ਡੇਵਿਡ ਜੌਨਸਨ ਨੂੰ ਕਿਸੇ ਬਹਾਨੇ ਬਹਿਲਾ ਫੁਸਲਾ ਕੇ ਸਨੋ ਟਾਊਨ ਦੀ ਬੈਂਕ ਵਾਲੀ ਬਿਲਡਿੰਗ ਦੇ ਵਿੱਚ ਲੈ ਕੇ ਆਵੇ। ਜੇਮਸ ਵਲਸਾਕਿਸ ਇਦਾਂ ਹੀ ਕਰਦਾ ਤੇ 9 ਮਈ 1999 ਨੂੰ ਆਪਣੇ ਭਰਾ ਡੇਵਿਡ ਜੌਨਸਨ ਨੂੰ ਕਹਿੰਦਾ ਕਿ ਉਹਨੇ ਇੱਕ ਕੰਪਿਊਟਰ ਖਰੀਦਣਾ ਵਾ, ਜਿਹਦੇ ਲਈ ਸਨੋ ਟਾਊਨ ਜਾਣਾ ਪੈਣਾ। ਡੇਵਿਡ ਜੌਨਸਨ ਚੁੱਪ ਕਰਕੇ ਉਹਦੇ ਨਾਲ ਤੁਰ ਪੈਂਦਾ। ਜਦੋਂ ਇਹ ਉਹ ਬੈਂਕ ਦੀ ਬਿਲਡਿੰਗ ਦੇ ਵਿੱਚ ਦਾਖਲ ਹੁੰਦਾ, ਬਿਲਡਿੰਗ ਵਿੱਚ ਪਹਿਲਾਂ ਹੀ ਜੌਨ ਬੰਟਿੰਗ ਤੇ ਰਾਬਰਟ ਵੈਗਨਰ ਉੱਥੇ ਵੇਟ ਕਰਦੇ ਹੁੰਦੇ ਆ। ਐਂਟਰ ਹੁੰਦੇ ਸਾਰ ਹੀ ਡੇਵਿਡ ਜੌਨਸਨ ਦੀ ਕੁੱਟਮਾਰ ਸ਼ੁਰੂ ਕਰ ਦਿੱਤੀ ਜਾਂਦੀ ਆ ਤੇ ਉਹਨੂੰ ਟੌਰਚਰ ਕਰਕੇ ਉਹਦੀਆਂ ATM ਦੀਆਂ ਡਿਟੇਲਾਂ ਕਢਵਾਈਆਂ ਜਾਂਦੀਆਂ। ਕੁੱਟ ਪੈਣ ਕਰਕੇ ਲੱਗੀਆਂ ਸੱਟਾਂ ਨਾਲ ਡੇਵਿਡ ਜੌਨਸਨ ਦੀ ਮੌਤ ਹੋ ਜਾਂਦੀ ਆ ਤੇ ਉਹਨੂੰ ਵੀ ਉੱਥੇ ਬੈਰਲ ਵਿੱਚ ਬੰਦ ਕਰਕੇ ਸਟੋਰ ਕਰ ਦਿੱਤਾ ਜਾਂਦਾ। ਪਰ ਬੈਰਲ ਵਿੱਚ ਪਾਉਣ ਤੋਂ ਪਹਿਲਾਂ ਜੌਨ ਬੰਟਿੰਗ ਤੇ ਰਾਬਰਟ ਵੈਗਨਰ ਉਹ ਕੰਮ ਕਰਦੇ ਆ ਜੋ ਉਹਨਾਂ ਪਿਛਲੇ 11 ਕਤਲਾਂ ਵਿੱਚ ਨਹੀਂ ਕੀਤਾ ਹੁੰਦਾ। ਇਹ ਦੋਵੇਂ ਡੇਵਿਡ ਜੌਨਸਨ ਦੇ ਸਰੀਰ ਦਾ ਇੱਕ ਹਿੱਸਾ ਕੱਟ ਕੇ ਆਪਣੇ ਨਾਲ ਆਪਣੇ ਸੈਲਸਬਰੀ ਵਾਲੇ ਘਰ ਦੇ ਵਿੱਚ ਲੈ ਆਉਂਦੇ ਆ, ਜਿੱਥੇ ਉਹਨਾਂ ਵੱਲੋਂ ਡੇਵਿਡ ਜੌਨਸਨ ਦੇ ਮਾਸ ਨੂੰ ਪਕਾ ਕੇ ਖਾਧਾ ਜਾਂਦਾ।
ਹਰ ਕਤਲ ਦੇ ਨਾਲ ਜੌਨ ਬੰਟਿੰਗ ਤੇ ਰਾਬਰਟ ਵੈਗਨਰ ਦੀ ਹੈਵਾਨੀਅਤ ਵੱਧਦੀ ਗਈ, ਪਰ ਇਹਨਾਂ ਦੇ ਪਾਪ ਦਾ ਘੜਾ ਜਿਹੜਾ ਉਹ ਭਰ ਚੁੱਕਿਆ ਸੀ। ਪੁਲਿਸ ਨੂੰ ਐਲਿਜ਼ਾਬੈਥ ਹੇਡਨ ਦੀ ਗੁੰਮਸ਼ੁਦਗੀ ਦੀ ਇਨਵੈਸਟੀਗੇਸ਼ਨ ਕਰਦੇ ਕਰਦੇ John Bunting, Robert Wagner, James ਵਲਸਾਕਿਸ ਤੇ ਮਾਰਕ ਹੇਡਨ ਵੱਲੋਂ ਕੀਤੇ ਕ੍ਰਾਈਮਸ ਦਾ ਥੋੜਾ ਬਹੁਤ ਅੰਦਾਜ਼ਾ ਹੋ ਗਿਆ ਸੀ ਤੇ ਪੁਲਿਸ ਦੀ ਇਨਵੈਸਟੀਗੇਸ਼ਨ ਇਸ ਕੇਸ ਵਿੱਚ ਆਉਣ ਵਾਲੇ ਇੱਕ ਬੜੇ ਹੀ ਅਹਿਮ ਪੜਾਅ ਤੇ ਪਹੁੰਚ ਚੁੱਕੀ ਸੀ ਤੇ ਜੋ ਖੁਲਾਸੇ ਅਗਲੇ ਇੱਕ ਵੀਕ ਦੇ ਵਿੱਚ ਹੋਣ ਵਾਲੇ ਸੀ, ਉਹਦੇ ਨਾਲ ਐਡੀਲੇਡ ਹੀ ਨਹੀਂ, ਸਾਰੇ ਆਸਟ੍ਰੇਲੀਆ ਦੇ ਲੋਕਾਂ ਦੇ ਹੋਸ਼ ਉੱਡਣ ਵਾਲੇ ਸੀ। ਡੇਵਿਡ ਜੌਨਸਨ ਦਾ ਕਤਲ ਹੁੰਦਾ ਵਾ 9 ਮਈ 1999 ਨੂੰ। 11 ਦਿਨਾਂ ਬਾਅਦ 20 ਮਈ 1999 ਨੂੰ ਪੁਲਿਸ ਪਹੁੰਚਦੀ ਆ ਸਨੋ ਟਾਊਨ ਦੀ ਉਸ ਮੇਨ ਸਟਰੀਟ ਦੇ ਵਿੱਚ, ਜਿੱਥੇ ਹੁੰਦੀ ਆ ਬੈਂਕ ਦੀ ਉਹ ਪੁਰਾਣੀ ਬਿਲਡਿੰਗ, ਜਿਸ ਦੇ ਅੰਦਰ 6 ਬੈਰਲਾਂ ਦੇ ਵਿੱਚ ਪਈਆਂ 8 ਲਾਸ਼ਾਂ ਉਡੀਕ ਕਰਦੀਆਂ ਹੁੰਦੀਆਂ ਵਾ ਇਨਸਾਫ ਦਾ। ਹੁਣ ਤੱਕ ਜੋ ਮੈਂ ਤੁਹਾਨੂੰ ਇਸ ਕੇਸ ਬਾਰੇ ਦੱਸਿਆ, ਉਹਦੇ ਤੋਂ ਕੁਝ ਗੱਲਾਂ ਕਲੀਅਰ ਹੋ ਜਾਂਦੀਆਂ। ਜੌਨ ਬੰਟਿੰਗ ਇੱਕ ਮੈਨੀਪੂਲੇਟਿਵ ਸਾਈਕੋਪੈਥ ਸੀ, ਜੋ ਦਿਮਾਗੀ ਤੌਰ ਤੇ ਕਮਜ਼ੋਰ ਲੋਕਾਂ ਨੂੰ ਕੰਟਰੋਲ ਕਰਨਾ ਜਾਣਦਾ ਸੀ। ਉਹ ਪਹਿਲੀ ਵਾਰ ਜੇਮਸ ਵਲਸਾਕਿਸ ਨੂੰ ਉਦੋਂ ਮਿਲਦਾ ਵਾ ਜਦੋਂ ਜੇਮਸ ਵਲਸਾਕਿਸ ਸਿਰਫ 14 ਸਾਲ ਦਾ ਸੀ। ਉਹਨੇ ਜੇਮਸ ਵਲਸਾਕਿਸ ਨੂੰ ਗਰੂਮ ਕੀਤਾ ਆਪਣੇ ਨਾਲ ਕ੍ਰਿਮੀਨਲ ਐਕਟੀਵਿਟੀ ਵਿੱਚ ਹਿੱਸਾ ਲੈਣ ਦੇ ਲਈ ਤੇ ਹੌਲੀ-ਹੌਲੀ ਜੇਮਸ ਵਲਸਾਕਿਸ ਦੇ ਫੈਮਿਲੀ ਮੈਂਬਰ ਹੀ ਬੰਟਿੰਗ ਦਾ ਸ਼ਿਕਾਰ ਬਣਦੇ ਗਏ। ਇਹ ਕੇਸ ਵਿੱਚ ਹਰ ਇੱਕ ਵਿਕਟਮ ਜਾਂ ਤੇ ਜੇਮਸ ਵਲਸਾਕਿਸ ਦੀ ਜਾਣ ਪਛਾਣ ਦਾ ਸੀ ਜਾਂ ਮਾਰਕ ਹੇਡਨ ਦੀ ਤੇ ਜਾਂ ਫਿਰ ਰਾਬਰਟ ਵੈਗਨਰ ਦੀ। ਜੌਨ ਬੰਟਿੰਗ ਵੱਲੋਂ ਕਤਲ ਕੀਤੇ ਗਏ ਹਰ ਇੱਕ ਵਿਕਟਮ ਨੂੰ ਪਹਿਲਾਂ ਕਿਸੇ ਨਾ ਕਿਸੇ ਤਰ੍ਹਾਂ ਦੀ ਮਾੜੀ ਆਦਤ ਲਈ ਬਲੇਮ ਕੀਤਾ ਗਿਆ। ਫਿਰ ਉਹਨੇ ਆਪਣੇ ਬਾਕੀ ਤਿੰਨ ਸਾਥੀਆਂ ਨੂੰ ਯਕੀਨ ਦਿਵਾਇਆ ਕਿ ਹਾਂ, ਇਹਨਾਂ ਲੋਕਾਂ ਨੂੰ ਮਾਰਨਾ ਹੀ ਸਹੀ ਫੈਸਲਾ ਵਾ, ਤੇ ਬਾਅਦ ਵਿੱਚ ਉਹਨਾਂ ਦੀ ਮਦਦ ਨਾਲ ਹੀ ਉਹਨਾਂ ਦੇ ਹੀ ਫੈਮਿਲੀ ਮੈਂਬਰ ਤੇ ਫਰੈਂਡਸ ਨੂੰ ਉਹਨਾਂ ਦੇ ਸਾਹਮਣੇ ਟੌਰਚਰ ਕੀਤਾ ਤੇ ਬਾਅਦ ਵਿੱਚ ਕਤਲ ਕੀਤਾ। ਇਸ ਤਰ੍ਹਾਂ 1992 ਵਿੱਚ ਪਹਿਲੇ ਕਤਲ ਤੋਂ ਲੈ ਕੇ 1999 ਤੱਕ ਜੌਨ ਬੰਟਿੰਗ ਨੇ ਬਾਕੀ ਤਿੰਨ ਸਾਥੀਆਂ ਨਾਲ ਮਿਲ ਕੇ 12 ਲੋਕਾਂ ਦਾ ਬੇਰਹਿਮੀ ਨਾਲ ਕਤਲ ਕੀਤਾ ਤੇ ਇੱਕ ਕਤਲ ਇਦਾਂ ਦਾ ਹੀ ਜਿੱਥੇ ਇੱਕ ਮਾਨਸਿਕ ਰੋਗੀ ਨੂੰ ਆਤਮ ਹੱਤਿਆ ਕਰਨ ਲਈ ਮਜਬੂਰ ਕੀਤਾ ਗਿਆ। ਇੱਥੇ ਇਹ ਨਹੀਂ ਕਹਿ ਸਕੀਦਾ ਕਿ 12 ਦੇ 12 ਬੇਗੁਨਾਹ ਲੋਕ ਹੀ, ਉਹਨਾਂ ਨੂੰ ਵੀ ਮਾੜੀਆਂ ਆਦਤਾਂ ਹੀ ਤੇ ਇਹਨਾਂ ਵਿੱਚੋਂ ਬੈਰੀ ਲੇਨ, ਜੋ ਟਰਾਂਸਜੈਂਡਰ ਜਨਾਨੀ ਵਨੀਸਾ ਲੇਨ ਬਣ ਚੁੱਕਾ ਸੀ, ਇੱਕ ਕਨਵਿਕਟਡ ਅਫੈਂਡਰ ਸੀ। ਪਰ ਇਸ ਦੇ ਬਾਵਜੂਦ ਜੌਨ ਬੰਟਿੰਗ ਕੋਲ ਹੱਕ ਨਹੀਂ ਹੈਗਾ ਹੀ ਇਹਨਾਂ ਲੋਕਾਂ ਦੀ ਜਾਨ ਲੈਣ ਦਾ। ਜੌਨ ਬੰਟਿੰਗ ਦਾ ਆਪਣਾ ਬਚਪਨ ਵੀ ਕੋਈ ਬਹੁਤ ਵਧੀਆ ਨਹੀਂ ਬੀਤਿਆ ਹੁੰਦਾ। ਉਹਦੇ ਨਾਲ ਵੀ ਕੁੱਟਮਾਰ ਤੇ ਹੋਰ ਕਈ ਤਰ੍ਹਾਂ ਦਾ ਅਬਿਊਜ਼ ਉਹਦੇ ਹੀ ਫੈਮਿਲੀ ਮੈਂਬਰਸ ਵੱਲੋਂ ਕੀਤਾ ਗਿਆ ਹੁੰਦਾ, ਜਿਸ ਕਰਕੇ ਜਦੋਂ ਉਹ ਜਵਾਨ ਹੋਇਆ ਤੇ ਉਹਦੇ ਅੰਦਰ ਹੋਮੋਸੈਕਸ਼ੂਅਲ ਤੇ ਪੀਡੋਫਾਈਲਸ ਨੂੰ ਲੈ ਕੇ ਇੱਕ ਨਫ਼ਰਤ ਪਹਿਲਾਂ ਤੋਂ ਹੀ ਪੈਦਾ ਹੋ ਚੁੱਕੀ ਸੀ। ਇਸ ਕੇਸ ਵਿੱਚ ਚਾਰੇ ਕਾਤਲ ਤੇ ਉਹਨਾਂ ਦੇ 12 ਦੇ 12 ਵਿਕਟਮ ਸਾਰੇ ਹੀ ਐਡੀਲੇਡ ਸ਼ਹਿਰ ਦੇ ਨਾਰਦਰਨ ਸਬਰਬਾਂ ਦੇ ਵਿੱਚੋਂ ਆਉਂਦੇ ਸੀ। ਇਹ ਸਾਰਾ ਇਲਾਕਾ ਐਡੀਲੇਡ ਦਾ ਸਭ ਤੋਂ ਪਛੜਿਆ, ਹਾਈ ਅਨਇੰਪਲੋਇਮੈਂਟ ਤੇ ਹਾਈ ਕ੍ਰਾਈਮ ਰੇਟ ਵਾਲਾ ਮੰਨਿਆ ਜਾਂਦਾ ਤੇ ਇਹਨਾਂ ਸਾਰਿਆਂ ਦੀ ਫੈਮਿਲੀ ਹਿਸਟਰੀ ਵੀ ਫੈਮਿਲੀ ਵਾਇਲੈਂਸ, ਘਰੇਲੂ ਹਿੰਸਾ ਤੇ ਨਸ਼ੇ ਦੇ ਆਦੀ ਲੋਕਾਂ ਨਾਲ ਭਰੀ ਪਈ ਸੀ, ਜਿਸ ਕਰਕੇ ਇੱਕ ਤੋਂ ਬਾਅਦ ਇੱਕ ਲੋਕ ਗਾਇਬ ਹੁੰਦੇ ਗਏ ਜੋ ਆਪਸ ਵਿੱਚ ਇੱਕ ਦੂਜੇ ਨਾਲ ਇਹਨਾਂ ਚਾਰ ਕਾਤਲਾਂ ਦੇ ਥਰੂ ਜੁੜੇ ਸੀ। ਪਰ ਇਹ ਸੁਸਾਇਟੀ ਦੀ ਸਭ ਤੋਂ ਲੋ ਕਲਾਸ ਵਾਲੇ ਗਰੁੱਪ ਵਿੱਚੋਂ ਆਉਂਦੇ ਸੀ, ਜਿਸ ਕਰਕੇ ਪੁਲਿਸ ਨੇ ਵੀ ਹਰਕਤ ਵਿੱਚ ਆਉਣ ਲਈ ਬਹੁਤ ਲੰਮਾ ਟਾਈਮ ਲਿਆ।
ਜ਼ਿਆਦਾਤਰ ਕਤਲ ਵਾਟਰਲੂ ਕਾਰਨਰ ਰੋਡ ਵਾਲੇ ਐਡਰੈਸ ਤੇ ਹੋਏ ਤੇ ਇਸ ਘਰ ਨੂੰ ਡੈਥ ਹਾਊਸ ਦੇ ਨਾਮ ਨਾਲ ਜਾਣਿਆ ਜਾਣ ਲੱਗਾ। ਇਹ ਜੌਨ ਬੰਟਿੰਗ ਦੀ ਪ੍ਰਾਇਮਰੀ ਰੈਜ਼ੀਡੈਂਸ ਸੀ ਉਸ ਟਾਈਮ ਤੇ। ਤੇ ਐਟਲੀਸਟ ਦੋ ਕਤਲ ਜਿਹੜੇ ਆ ਉਹ ਮਰੇ ਬ੍ਰਿਜ ਵਿੱਚ ਕੀਤੇ ਗਏ ਤੇ ਇੱਕ ਸਨੋ ਟਾਊਨ ਦੇ ਵਿੱਚ। ਜਦੋਂ ਇਹ ਕੇਸ ਸੰਨ 2000 ਦੇ ਵਿੱਚ ਕੋਰਟ ਵਿੱਚ ਗਿਆ ਤੇ ਇਹ ਸਾਊਥ ਆਸਟ੍ਰੇਲੀਆ ਦੀ ਹਿਸਟਰੀ ਵਿੱਚ ਸਭ ਤੋਂ ਲੰਮਾ ਚੱਲਣ ਵਾਲਾ ਕੇਸ ਬਣ ਗਿਆ, ਜੋ 1 ਸਾਲ ਤੱਕ ਚੱਲਿਆ। 2003 ਵਿੱਚ ਕੋਰਟ ਦਾ ਫੈਸਲਾ ਆਇਆ ਤੇ ਜੌਨ ਬੰਟਿੰਗ ਨੂੰ 11 ਕਤਲ ਦੇ ਕੇਸਾਂ ਵਿੱਚ ਕਨਵਿਕਟ ਕੀਤਾ ਗਿਆ। ਰਾਬਰਟ ਵੈਗਨਰ ਨੂੰ 10 ਕੇਸਾਂ ਵਿੱਚ ਕਨਵਿਕਟ ਕੀਤਾ ਗਿਆ, ਪਰ ਉਹਨੇ ਕਬੂਲ ਸਿਰਫ 3 ਕੀਤੇ। ਜੇਮਸ ਵਲਸਾਕਿਸ ਨੇ 4 ਕਤਲ ਕੇਸਾਂ ਵਿੱਚ ਗਿਲਟੀ ਪਲੀਡ ਕੀਤਾ ਤੇ ਮਾਰਕ ਹੇਡਨ, ਜਿਸ ਦੀ ਆਪਣੀ ਘਰਵਾਲੀ ਇਸ ਗਰੁੱਪ ਵੱਲੋਂ ਕਤਲ ਕੀਤੀ ਗਈ, ਉਹਦੇ ਤੇ 5 ਚਾਰਜ ਲੱਗੇ ਅਸਿਸਟ ਕਰਨ ਲਈ ਮਰਡਰ ਦੇ ਵਿੱਚ। ਜੌਨ ਬੰਟਿੰਗ ਜੋ ਮੇਨ ਮਾਸਟਰਮਾਈਂਡ ਸੀ, ਉਹਨੂੰ 11 ਲਾਈਫ ਸੈਂਟੈਂਸਸ ਦਿੱਤੀਆਂ ਗਈਆਂ ਤੇ ਸਾਊਥ ਆਸਟ੍ਰੇਲੀਆ ਵਿੱਚ ਇੱਕ ਲਾਈਫ ਸੈਂਟੈਂਸ 25 ਸਾਲ ਦੀ ਹੁੰਦੀ ਆ। ਤੇ ਜੌਨ ਬੰਟਿੰਗ ਦੇ ਦੁਬਾਰਾ ਕਦੀ ਜੇਲ੍ਹ ਤੋਂ ਬਾਹਰ ਆਉਣ ਦੇ ਸਾਰੇ ਰਸਤੇ ਬੰਦ ਕਰ ਦਿੱਤੇ ਗਏ। ਤੇ ਰਾਬਰਟ ਵੈਗਨਰ ਨੂੰ ਵੀ ਸੇਮ ਇਹਨਾਂ ਹੀ ਕੰਡੀਸ਼ਨਸ ਤੇ 10 ਲਾਈਫ ਸੈਂਟੈਂਸਸ ਦਿੱਤੀਆਂ ਗਈਆਂ, ਮਤਲਬ ਕਿ ਇਹਦਾ ਵੀ ਹੁਣ ਜੇਲ੍ਹ ਚੋਂ ਬਾਹਰ ਆਉਣ ਦਾ ਕੋਈ ਚਾਂਸ ਨਹੀਂ ਆ। ਜੇਮਸ ਵਲਸਾਕਿਸ ਨੂੰ 26 ਸਾਲ ਨਾਨ ਪੈਰੋਲ ਪੀਰੀਅਡ ਸੈਂਟੈਂਸ ਸੁਣਾਈ ਗਈ ਤੇ ਇਹ ਅਗਲੇ ਸਾਲ ਮਈ 2025 ਵਿੱਚ ਐਲੀਜੀਬਲ ਹੋ ਜਾਣਾ ਵਾ ਪੈਰੋਲ ਦੇ ਲਈ। ਮਾਰਕ ਹੇਡਨ ਨੂੰ 25 ਸਾਲ ਦੀ ਸਜ਼ਾ ਮਿਲੀ ਸੀ ਮਰਡਰਸ ਦੇ ਵਿੱਚ ਹੈਲਪ ਕਰਨ ਦੇ ਲਈ ਤੇ ਬਾਅਦ ਵਿੱਚ ਕਵਰ ਅਪ ਦੇ ਲਈ। ਤੇ ਜੇ ਤੁਸੀਂ ਖਬਰ ਨਹੀਂ ਸੁਣੀ ਤੇ ਹੁਣ ਸੁਣ ਲਓ, ਇਹ ਬੰਦਾ ਇਸੇ ਸਾਲ ਅਪ੍ਰੈਲ ਦੇ ਵਿੱਚ ਪੈਰੋਲ ਤੇ ਰਿਲੀਜ਼ ਹੋ ਚੁੱਕਿਆ ਵਾ, ਪਰ ਇਹ ਬਹੁਤ ਹੀ ਸਖਤ ਸੁਪਰਵਿਜ਼ਨ ਦੇ ਅੰਡਰ ਕਮਿਊਨਿਟੀ ਵਿੱਚ ਛੱਡਿਆ ਗਿਆ ਵਾ ਤੇ ਇਹਦੀ ਇੱਕ ਇੱਕ ਮੂਵਮੈਂਟ ਤੇ ਪੁਲਿਸ ਵੱਲੋਂ ਨਜ਼ਰ ਰੱਖੀ ਜਾਂਦੀ ਆ। ਇਸੇ ਬੰਦੇ ਦੇ ਸਮਿਥਫੀਲਡ ਵਾਲੇ ਘਰ ਦੇ ਵਿੱਚ ਡੈੱਡ ਬਾਡੀਜ਼ ਪਾ ਕੇ ਬੈਰਲਸ ਨੂੰ ਪਹਿਲਾਂ ਸਟੋਰ ਕੀਤਾ ਗਿਆ, ਪਰ ਜਦੋਂ ਐਲਿਜ਼ਾਬੈਥ ਹੇਡਨ ਦੀ ਗੁੰਮਸ਼ੁਦਗੀ ਦੇ ਵਿੱਚ ਪੁਲਿਸ ਦੀ ਇਨਵੈਸਟੀਗੇਸ਼ਨ ਟਾਈਟ ਹੋਈ, ਇਹ ਬੈਰਲ ਸਨੋ ਟਾਊਨ ਦੀ ਇੱਕ ਪੁਰਾਣੀ ਬੈਂਕ ਦੀ ਬਿਲਡਿੰਗ ਵਿੱਚ ਮੂਵ ਕਰ ਦਿੱਤੇ ਗਏ। ਇਸ ਘਟਨਾ ਤੋਂ ਬਾਅਦ ਲੋਕਾਂ ਵਿੱਚ ਸਨੋ ਟਾਊਨ ਜਾ ਕੇ ਉਸ ਬੈਂਕ ਦੀ ਬਿਲਡਿੰਗ ਨੂੰ ਵੇਖਣਾ ਤੇ ਫੋਟੋ ਲਵਾਉਣ ਦਾ ਇੱਕ ਟ੍ਰੈਂਡ ਚੱਲਿਆ, ਜਿਸ ਕਰਕੇ ਸਨੋ ਟਾਊਨ ਨੂੰ ਸ਼ਾਰਟ ਟਰਮ ਇਕਨੋਮਿਕ ਬੂਸਟ ਮਿਲਿਆ। ਪਰ ਥੋੜੇ ਟਾਈਮ ਬਾਅਦ ਹੀ ਟਾਊਨ ਦੀ ਇਮੇਜ ਹਮੇਸ਼ਾ ਲਈ ਇੱਕ ਬੜੇ ਹੀ ਖੌਫਨਾਕ ਕੇਸ ਨਾਲ ਜੁੜ ਕੇ ਰਹਿ ਗਈ। ਬੈਂਕ ਦੀ ਪੁਰਾਣੀ ਬਿਲਡਿੰਗ, ਜਿਹਦੇ ਵਿੱਚ 6 ਬੈਰਲ ਬਰਾਮਦ ਹੋਏ, ਇਹਦੇ ਨਾਲ ਇੱਕ 4 ਬੈੱਡਰੂਮ ਹਾਊਸ ਅਟੈਚ ਆ ਤੇ ਇਹ ਬਿਲਡਿੰਗ ਤੇ ਨਾਲ 4 ਬੈੱਡਰੂਮ ਹਾਊਸ 2012 ਦੇ ਵਿੱਚ $1,85,000 ਦਾ ਵੇਚ ਦਿੱਤਾ ਗਿਆ। ਆ ਤੁਸੀਂ ਇਸ ਬਿਲਡਿੰਗ ਦਾ ਫਲੋਰ ਪਲਾਨ ਵੇਖ ਸਕਦੇ ਜੇ, ਜੋ realestate.com.au ਤੇ ਪਿਆ ਆ। ਤੇ ਆਹ ਉਹ ਵਾਲਟ ਆ ਜਿੱਥੇ ਬੈਰਲ ਰੱਖੇ ਗਏ ਸੀ। ਤੇ ਇਸ ਘਟਨਾ ਤੇ ਇੱਕ ਸਨੋ ਟਾਊਨ ਨਾਮ ਦੀ ਫਿਲਮ ਵੀ ਬਣੀ ਆ, ਜੋ ਇੰਨੀ ਵਧੀਆ ਕੁਆਲਿਟੀ ਦੀ ਨਹੀਂ ਆ। ਸਨੋ ਟਾਊਨ ਨਾਂ ਇੱਕ ਮਾੜੀ ਘਟਨਾ ਨਾਲ ਜੁੜੇ ਹੋਣ ਕਰਕੇ ਇਸ ਟਾਈਮ ਕਲੰਕਿਤ ਹੋ ਚੁੱਕਿਆ ਵਾ ਤੇ ਇਸੇ ਰੀਜ਼ਨ ਕਰਕੇ ਟਾਊਨ ਦੇ ਲੋਕਾਂ ਨੇ ਕੋਸ਼ਿਸ਼ ਕੀਤੀ ਆ ਇਸ ਟਾਊਨ ਨੂੰ ਇੱਕ ਨਵਾਂ ਨਾਂ ਦੇਣ ਦੀ, ਪਰ ਉਹ ਹਲੇ ਤੱਕ ਅਪਰੂਵ ਨਹੀਂ ਹੋਇਆ। ਐਡੀਲੇਡ ਸ਼ਹਿਰ ਦੀ ਨੀਂਹ ਰੱਖੀ ਗਈ ਸੀ ਇੱਕ ਕ੍ਰਾਈਮ ਫ੍ਰੀ ਤੇ ਇੱਕ ਮਾਡਲ ਸ਼ਹਿਰ ਦੇ ਵਜੋਂ, ਪਰ ਅੱਜ Adelaide murder capital of Australia ਦੇ ਨਾਮ ਨਾਲ ਜਾਣਿਆ ਜਾਂਦਾ। ਕੀ ਤੁਹਾਨੂੰ ਇਹ ਕੇਸ ਬਾਰੇ ਪਤਾ ਹੀ ਤੇ ਤੁਹਾਡੇ ਕੀ ਵਿਚਾਰ ਆ, ਤੁਸੀਂ ਕਮੈਂਟ ਵਿੱਚ ਦੱਸ ਸਕਦੇ ਜੇ। ਵੀਡੀਓ ਵਧੀਆ ਲੱਗੀ ਤੇ ਸ਼ੇਅਰ ਕਰ ਦਿਓ ਤੇ ਚੈਨਲ ਵੀ ਸਬਸਕ੍ਰਾਈਬ ਕਰ ਦਿਓ। ਤੁਹਾਡੀ ਸਾਰਿਆਂ ਦੀ ਮਿਹਰਬਾਨੀ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਸਤਿ ਸ੍ਰੀ ਅਕਾਲ।